ਸਰਦਾਰ ਕੁਲਵੰਤ ਸਿੰਘ ਸਿੱਧੂ ਜਿੰਦਾਬਾਦ। ਨਸ਼ਾ ਛੱਡੋ, ਨਸ਼ਾ ਛੱਡੋ, ਪੰਜਾਬ ਬਚਾਓ।
ਦੂਸਰਾ ਪੜਾਅ ਜਿਹੜਾ ਸ਼ੁਰੂ ਹੋ ਗਿਆ, ਚੱਲ ਰਿਹਾ ਅ, ਯੁੱਧ ਨਸ਼ੇ ਵਿਰੁੱਧ, ਅ, ਕਿੱਥੋਂ ਤੋਂ ਕਿੱਥੇ ਤੱਕ ਤੁਹਾਡਾ ਪੜਾਅ ਤੁਹਾਡਾ ਪੜਾਅ ਪਹੁੰਚਿਆ?
ਜਿਹੜਾ ਅ, ਲਗਭਗ ਅੱਜ ਸਾਡੇ ਬਾਰਾਂ ਦੇ ਬਾਰਾਂ ਵਾਰਡ ਕੰਪਲੀਟ ਹੋਏ ਆ। ਅੱਜ ਅੜਤਾਲੀ, ਉਣੰਜਾ ਤੇ ਪੰਜਾਹ ਦਾ ਸੰਯੁਕਤ ਰੂਪ ਵਿੱਚ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਅ, ਯਾਤਰਾ ਜਿਹੜੀ ਕੱਢੀ ਗਈ ਹੈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਭੈਣਾਂ ਨੇ, ਮਹਿਲਾ ਵਿੰਗ ਨੇ, ਵੀਰਾਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਸਭ ਨੇ ਆਪ ਮੁਹਾਰੇ ਹੋ ਕੇ ਭਾਗ ਲਿਆ। ਅਸੀਂ ਜਦੋਂ ਦੁੱਗਰੀ ਪੁਲ ਤੋਂ ਚੱਲੇ ਆ ਜੀ, ਮੈਂ ਕਿਹਾ ਚਾਲੀ ਪੰਜਾਹ ਕੁ ਬੰਦੇ ਸੀ, ਤਾਂ ਇੱਥੇ ਆਉਣ ਤੱਕ ਸੌਆਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਨੇ। ਗੱਲ ਦਾ ਪ੍ਰਮਾਣ ਹੈ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹ ਇੱਕ ਸਫਲ ਜਿਹੜੀ ਮੁਹਿੰਮ ਹੋ ਕੇ ਅੱਗੇ ਆ ਰਹੀ ਹੈ। ਨੌਜਵਾਨ ਆਪ ਮੁਹਾਰੇ ਇਹ ਚਾਹੁੰਦੇ ਨੇ ਕਿ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਨੇ, ਅਸੀਂ ਆਪਣਾ ਜਿਹੜਾ ਨਸ਼ਾ ਛੱਡ ਕੇ ਪੰਜਾਬ ਦੀ ਜਿੱਥੇ ਉੱਨਤੀ ਤਰੱਕੀ ਲਈ ਕੰਮ ਕਰੀਏ, ਉੱਥੇ ਆਪਣੇ ਮਾਂ-ਬਾਪ ਦੇ ਮਹਿੰਗੇ ਖੂਨ ਪਸੀਨੇ ਡੋਲ੍ਹ ਕੇ ਜਿਹੜੀ ਕਮਾਈ ਕੀਤੀ ਹੈ, ਉਹਨੂੰ ਅਸੀਂ ਬਰਬਾਦ ਹੋਣੋਂ ਬਚਾਈਏ।
ਅ, ਤੁਸੀਂ ਅ, ਵਿਧਾਇਕ ਰਹੇ ਹੋ, ਚਾਰ ਸਾਲ ਤਕਰੀਬਨ ਸਮਾਂ ਕੰਪਲੀਟ ਹੋ ਚੁੱਕਿਆ, ਪੰਜਵਾਂ ਸਾਲ ਚੱਲਦਾ ਪਿਆ। ਤੁਹਾਡੀ ਟਰਮ ਦੇ ਵਿੱਚ ਅ, ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਕੋਈ ਨੌਜਵਾਨ ਨੇ ਅ, ਕੋਈ ਨਸ਼ਾ ਛੱਡਿਆ, ਕੋਈ ਤੁਹਾਡੇ ਨਾਲ ਲੱਗਿਆ ਵੀ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਨਾਲ ਹਿੱਸਾ ਪਿਆ ਹੋਵੇ?
ਬਹੁਤ ਨੌਜਵਾਨ ਮੇਰੇ ਘਰ ਦੇ ਵਿੱਚ, ਮੇਰੇ ਦਫ਼ਤਰਾਂ 'ਚ ਆ ਕੇ ਇਸ ਗੱਲ ਦੀ ਗੁਹਾਰ ਲਾਉਂਦੇ ਸੀ ਤੇ ਮੈਂ ਆਪਣੇ ਖਰਚੇ ਤੇ ਬਥੇਰੇ ਨੌਜਵਾਨ ਮੁੰਡੇ ਕੁੜੀਆਂ ਦਾ ਨਸ਼ਾ ਵੀ ਛੁਡਾਇਆ। ਤੇ ਹੁਣ ਜਦੋਂ ਕਿਤੇ ਯਾਤਰਾ ਕੱਢਦੇ ਆ, ਉਹ ਵੀ ਵਿੱਚ ਆਉਂਦੇ ਨੇ। ਕੱਲ੍ਹ ਵੀ ਜਦੋਂ ਅਸੀਂ ਜੰਮੂ ਕਲੋਨੀ ਕੱਢੀ ਸੀ, ਉੱਥੇ ਵੀ ਇੱਕ ਨੌਜਵਾਨ ਆਇਆ ਸੀ। ਉਹਨੂੰ ਸਾਹਮਣੇ ਨਹੀਂ ਕਰੀਦਾ ਹੁੰਦਾ ਵੀ ਇਸ ਕਰਕੇ ਅਹ, ਕਈ ਵਾਰੀ ਹੀਣ ਭਾਵਨਾ ਆ ਜਾਂਦੀ ਹੈ। ਉਹਨੇ ਮੈਨੂੰ ਆਪ ਆ ਕੇ ਕੰਨ 'ਚ ਕਿਹਾ ਵੀ ਸਿੱਧੂ ਸਾਹਿਬ, ਕਹਿੰਦਾ ਤੁਸੀਂ ਮੈਨੂੰ ਸਿਵਲ ਹਸਪੀਟਲ ਦਾਖਲ ਕਰਾ ਕੇ ਮੇਰਾ ਨਸ਼ਾ ਛੁਡਾਇਆ ਸੀ ਤੇ ਅੱਜ ਮੈਂ ਇਸ ਮੁਹਿੰਮ ਦੇ ਵਿੱਚ ਭਾਗ ਲੈ ਰਿਹਾ ਤਾਂ ਕਿ ਲੋਕਾਂ ਨੂੰ ਮੈਂ ਵੀ ਜਾਗਰਤ ਕਰ ਸਕਾਂ ਵੀ ਆਪਾਂ ਨਸ਼ਾ ਜਿਹੜੀ ਮਾੜੀ ਚੀਜ਼ ਹੈ, ਇਹਨੂੰ ਆਪਾਂ ਛੱਡਣਾ।
ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਵੱਲੋਂ ਦੂਸਰਾ ਪੜਾਅ ਜਿਹੜਾ ਅ, ਜਾਰੀ ਚੱਲ ਰਿਹਾ। ਅਸੀਂ ਅ, ਪਹੁੰਚੇ ਹਾਂ ਲੁਧਿਆਣਾ ਦੇ ਆਤਮ ਨਗਰ ਦੇ ਵਿੱਚ। ਲੁਧਿਆਣਾ ਆਤਮ ਨਗਰ ਦੇ ਵਿਧਾਇਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਰੁਝਾਨ ਚੱਲ ਰਿਹਾ, ਕਿਸ ਤਰ੍ਹਾਂ ਪੜਾਅ ਚੱਲਦਾ ਪਿਆ, ਜਿਹੜਾ ਦੂਸਰਾ ਪੜਾਅ ਜਿਹੜਾ ਆਖਿਰ ਕਿੱਥੇ ਤੱਕ ਪਹੁੰਚਿਆ। ਅ, ਵਿਧਾਇਕ ਕੁਲਵੰਤ ਸਿੰਘ ਸਿੱਧੂ ਸਾਡੇ ਨਾਲ, ਸਵਾਗਤ ਹੈ ਸਿੱਧੂ ਸਾਹਿਬ, ਤੁਹਾਡਾ ਸਿਟੀ ਹੈਡਲਾਈਨ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਸਿੱਧੂ ਸਾਹਿਬ, ਅ, ਕਿਸ ਤਰ੍ਹਾਂ ਦੇਖਦੇ ਹੋ ਦੂਸਰਾ ਪੜਾਅ ਜਿਹੜਾ ਸ਼ੁਰੂ ਹੋ ਗਿਆ, ਚੱਲ ਰਿਹਾ ਅ, ਯੁੱਧ ਨਸ਼ੇ ਵਿਰੁੱਧ, ਅ, ਕਿੱਥੋਂ ਤੋਂ ਕਿੱਥੇ ਤੱਕ ਤੁਹਾਡਾ ਪੜਾਅ ਤੁਹਾਡਾ ਪੜਾਅ ਪਹੁੰਚਿਆ?
ਜਿਹੜਾ ਅ, ਲਗਭਗ ਅੱਜ ਸਾਡੇ ਬਾਰਾਂ ਦੇ ਬਾਰਾਂ ਵਾਰਡ ਕੰਪਲੀਟ ਹੋਏ ਆ। ਅੱਜ ਅੜਤਾਲੀ, ਉਣੰਜਾ ਤੇ ਪੰਜਾਹ ਦਾ ਸੰਯੁਕਤ ਰੂਪ ਵਿੱਚ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਅ, ਯਾਤਰਾ ਜਿਹੜੀ ਕੱਢੀ ਗਈ ਹੈ, ਜਿਹਦੇ ਵਿੱਚ ਵੱਡੀ ਗਿਣਤੀ 'ਚ ਭੈਣਾਂ ਨੇ, ਮਹਿਲਾ ਵਿੰਗ ਨੇ, ਵੀਰਾਂ ਨੇ, ਨੌਜਵਾਨਾਂ ਨੇ, ਬਜ਼ੁਰਗਾਂ ਨੇ, ਸਭ ਨੇ ਆਪ ਮੁਹਾਰੇ ਹੋ ਕੇ ਭਾਗ ਲਿਆ। ਅਸੀਂ ਜਦੋਂ ਦੁੱਗਰੀ ਪੁਲ ਤੋਂ ਚੱਲੇ ਆ ਜੀ, ਮੈਂ ਕਿਹਾ ਚਾਲੀ ਪੰਜਾਹ ਕੁ ਬੰਦੇ ਸੀ, ਤਾਂ ਇੱਥੇ ਆਉਣ ਤੱਕ ਸੌਆਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਨੇ। ਗੱਲ ਦਾ ਪ੍ਰਮਾਣ ਹੈ ਕਿ ਜਿਹੜਾ ਯੁੱਧ ਨਸ਼ੇ ਵਿਰੁੱਧ ਉਹ ਇੱਕ ਸਫਲ ਜਿਹੜੀ ਮੁਹਿੰਮ ਹੋ ਕੇ ਅੱਗੇ ਆ ਰਹੀ ਹੈ। ਨੌਜਵਾਨ ਆਪ ਮੁਹਾਰੇ ਇਹ ਚਾਹੁੰਦੇ ਨੇ ਕਿ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸੇ ਨੇ, ਅਸੀਂ ਆਪਣਾ ਜਿਹੜਾ ਨਸ਼ਾ ਛੱਡ ਕੇ ਪੰਜਾਬ ਦੇ ਜਿੱਥੇ ਉੱਨਤੀ ਤਰੱਕੀ ਦੇ ਕੰਮ ਕਰੀਏ, ਉੱਥੇ ਆਪਣੇ ਮਾਂ-ਬਾਪ ਦੇ ਮਹਿੰਗੇ ਖੂਨ ਪਸੀਨੇ ਡੋਲ ਕੇ ਜਿਹੜੀ ਕਮਾਈ ਕੀਤੀ ਹੈ, ਉਹਨੂੰ ਅਸੀਂ ਬਰਬਾਦ ਹੋਣੋਂ ਬਚਾਈਏ।
ਅ, ਤੁਸੀਂ ਅ, ਵਿਧਾਇਕ ਰਹੇ ਹੋ, ਚਾਰ ਸਾਲ ਤਕਰੀਬਨ ਸਮਾਂ ਕੰਪਲੀਟ ਹੋ ਚੁੱਕਿਆ, ਪੰਜਵਾਂ ਸਾਲ ਚੱਲਦਾ ਪਿਆ। ਤੁਹਾਡੀ ਟਰਮ ਦੇ ਵਿੱਚ ਅ, ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਕੋਈ ਨੌਜਵਾਨ ਨੇ ਅ, ਕੋਈ ਨਸ਼ਾ ਛੱਡਿਆ, ਕੋਈ ਤੁਹਾਡੇ ਨਾਲ ਲੱਗਿਆ ਵੀ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਨਾਲ ਹਿੱਸਾ ਪਿਆ ਹੋਵੇ?
ਬਹੁਤ ਨੌਜਵਾਨ ਮੇਰੇ ਘਰ ਦੇ ਵਿੱਚ, ਮੇਰੇ ਦਫ਼ਤਰਾਂ 'ਚ ਆ ਕੇ ਇਸ ਗੱਲ ਦੀ ਗੁਹਾਰ ਲਾਉਂਦੇ ਸੀ ਤੇ ਮੈਂ ਆਪਣੇ ਖਰਚੇ ਤੇ ਬਥੇਰੇ ਨੌਜਵਾਨ ਮੁੰਡੇ ਕੁੜੀਆਂ ਦਾ ਨਸ਼ਾ ਵੀ ਛੁਡਾਇਆ। ਤੇ ਹੁਣ ਜਦੋਂ ਕਿਤੇ ਯਾਤਰਾ ਕੱਢਦੇ ਆ, ਉਹ ਵੀ ਵਿੱਚ ਆਉਂਦੇ ਨੇ। ਕੱਲ੍ਹ ਵੀ ਜਦੋਂ ਅਸੀਂ ਜੰਮੂ ਕਲੋਨੀ ਕੱਢੀ ਸੀ, ਉੱਥੇ ਵੀ ਇੱਕ ਨੌਜਵਾਨ ਆਇਆ ਸੀ। ਉਹਨੂੰ ਸਾਹਮਣੇ ਨਹੀਂ ਕਰੀਦਾ ਹੁੰਦਾ ਵੀ ਇਸ ਕਰਕੇ ਕਈ ਵਾਰੀ ਹੀਣ ਭਾਵਨਾ ਆ ਜਾਂਦੀ ਹੈ। ਉਹਨੇ ਮੈਨੂੰ ਆਪ ਆ ਕੇ ਕੰਨ 'ਚ ਕਿਹਾ ਵੀ ਸਿੱਧੂ ਸਾਹਿਬ, ਕਹਿੰਦਾ ਤੁਸੀਂ ਮੈਨੂੰ ਸਿਵਲ ਹਸਪੀਟਲ ਦਾਖਲ ਕਰਾ ਕੇ ਮੇਰਾ ਨਸ਼ਾ ਛੁਡਾਇਆ ਸੀ ਤੇ ਅੱਜ ਮੈਂ ਇਸ ਮੁਹਿੰਮ ਦੇ ਵਿੱਚ ਭਾਗ ਲੈ ਰਿਹਾ ਤਾਂ ਕਿ ਲੋਕਾਂ ਨੂੰ ਮੈਂ ਵੀ ਜਾਗਰਤ ਕਰ ਸਕਾਂ ਵੀ ਆਪਾਂ ਨਸ਼ਾ ਜਿਹੜੀ ਮਾੜੀ ਚੀਜ਼ ਹੈ, ਇਹਨੂੰ ਆਪਾਂ ਛੱਡਣਾ।
ਆਮ ਆਦਮੀ ਪਾਰਟੀ ਸਰਕਾਰ ਪਹਿਲੀ ਵਾਰੀ ਇਹ ਪੜਾਅ ਕੀਤਾ, ਚਾਹੇ ਅ, ਕੋਈ ਵੀ ਹੋਵੇ, ਯੁੱਧ ਨਸ਼ੇ ਵਿਰੁੱਧ ਦਾ ਦੂਸਰਾ ਪੜਾਅ ਹੋਇਆ, ਅਹਿਮ ਰੋਲ ਕਿਹਦਾ ਹੋਊਗਾ?
ਦੇਖੋ, ਤੁਸੀਂ ਆਪ ਹੀ ਕਿਹਾ ਵੀ ਸਰਕਾਰਾਂ ਆਈਆਂ ਤੇ ਗਈਆਂ, ਗਈਆਂ ਕਿਉਂ? ਅਗਰ ਕੋਈ ਪਹਿਲੀ ਵਾਰੀ ਵਿਧਾਇਕ ਚੁਣਦਾ, ਦੂਜੀ ਵਾਰੀ ਜਦੋਂ ਉਹਨੂੰ ਨਹੀਂ ਚੁਣਦੇ, ਉਹਦਾ ਕਾਰਨ ਹੁੰਦਾ, ਉਹਦਾ ਫੇਲਿਅਰ ਹੁੰਦਾ, ਉਹਦੇ ਲੋਕਾਂ ਨਾਲ ਜਿਹੜੇ ਨੇ ਕੋਈ ਸੰਪਰਕ ਟੁੱਟਿਆ ਹੁੰਦਾ, ਸਮਾਜ ਦੀ ਜਿਹੜੀਆਂ ਕੁਰਿਹਤਾਂ ਨੇ ਉਹ ਜਾਗਰਤ ਕਰਨ ਦੇ ਵਿੱਚ ਫੇਲ ਹੋਇਆ ਹੁੰਦਾ। ਚਾਹੇ ਆਪਾਂ ਨਸ਼ੇ ਦੀ ਗੱਲ ਕਰੀਏ, ਚਾਹੇ ਗੈਂਗਸਟਰਵਾਦ ਦੀ ਗੱਲ ਕਰੀਏ, ਜਿਹੜਾ ਵਿਅਕਤੀ ਜ਼ਮੀਨ ਨਾਲ ਜੁੜ ਕੇ ਲੋਕਾਂ ਦੇ ਜਿਹੜੇ ਭਖਦੇ ਮਸਲੇ ਨੇ ਉਹਨੂੰ ਹੱਲ ਕਰਨ ਦਾ ਯਤਨ ਕਰਦਾ, ਉਪਰਾਲਾ ਕਰਦਾ, ਮੈਂ ਸਮਝਦਾ ਜਿਹੜੀ ਸੰਗਤ ਹੈ ਕਦੇ ਵੀ ਕਿਸੇ ਦਾ ਕੀਤਾ ਰੱਖਦੀ ਨਹੀਂ। ਜੇ ਤੁਸੀਂ ਇੱਕ ਕਦਮ ਪੱਟੋਗੇ ਨਾ ਚੰਗੇ ਦੇ ਲਈ, ਇਹ ਲੋਕ ਪੰਜਾਬੀ ਇਹੋ ਜਿਹੇ ਨੇ, ਸੌ ਕਦਮ ਪੱਟ ਕੇ ਉਸ ਬੰਦੇ ਵੱਲ ਨੂੰ ਆਉਂਦੇ ਨੇ ਵੀ ਦੱਸ ਤੇਰੇ ਲਈ ਕੀ ਕਰੀਏ। ਉਹਦੀ ਜਿਹੜੀ ਮਿਸਾਲ ਹੈ, ਬਾਨਵੇਂ ਵਿਧਾਇਕ ਚੁਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹੜਾ ਮੁੱਖ ਮੰਤਰੀ ਬਣਾਇਆ, ਤੇ ਉਸ ਮਾਂ ਦੇ ਸ਼ੇਰ ਨੇ ਪੰਜਾਬ ਦਾ ਦਰਦ ਸਮਝਦੇ ਹੋਏ ਯੁੱਧ ਨਸ਼ੇ ਵਿਰੁੱਧ ਦਾ ਆਗਾਜ਼ ਕਰਿਆ। ਇਕਾਹਠ ਹਜ਼ਾਰ ਦੇ ਕਰੀਬ ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਦਿੱਤੀਆਂ। ਆਮ ਘਰਾਂ ਦੇ ਮੁੰਡੇ ਵਿਧਾਇਕ ਬਣਾਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣਾਤੇ, ਆਮ ਘਰਾਂ ਦੇ ਵਿਅਕਤੀਆਂ ਨੂੰ ਚੇਅਰਮੈਨ ਲਾਇਆ। ਤੁਸੀਂ ਦੇਖਿਆ ਹੋਣਾ ਇੱਕ ਨੌਜਵਾਨ ਵਿਚਾਰਾ ਜਿਹੜਾ ਪੱਲੇਦਾਰੀ ਕਰਦਾ ਮੰਡੀ ਦੇ ਵਿੱਚ, ਉਹਨੂੰ ਕਿਸੇ ਜਿਹੜੀ ਆ ਮੰਡੀ ਬੋਰਡ ਦਾ ਚੇਅਰਮੈਨ ਵੀ ਲਾਇਆ, ਉਹ ਕਦੇ ਸੁਪਨਾ ਵੀ ਨਹੀਂ ਲੈ ਸਕਦਾ। ਆਮ ਘਰਾਂ ਦੇ ਵਿਅਕਤੀਆਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਦੇ ਕੇ ਨਵਾਜਿਆ। ਉਹ ਇੱਕੋ ਇੱਕ ਪਾਰਟੀ ਹੈ ਆਮ ਆਦਮੀ ਪਾਰਟੀ ਜਿਹੜੇ ਅਜਿਹੇ ਕੰਮ ਕਰ ਸਕਦੇ।
ਵਿਰੋਧੀ ਧਿਰ ਕਹਿੰਦੇ ਨੇ ਸਾਡੀ ਸਰਕਾਰ ਆਊਗੀ ਤਾਂ ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਨਸ਼ਾ ਬਿਲਕੁਲ ਬੰਦ ਕਰਾਂਗੇ।
ਜਦੋਂ ਆਈ ਸੀ ਉਦੋਂ ਕਿਉਂ ਨਾ ਕਰੇ?
ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਚੱਕ ਕੇ ਸਹੁੰ ਖਾਧੀ ਸੀ। ਜੇ ਉਹ ਝੂਠੀ ਸਹੁੰ ਖਾਧੀ ਤਾਂ ਹੀ ਲੋਕਾਂ ਨੇ ਆਹ ਹਸ਼ਰ ਕਰਿਆ। ਇੰਨੇ ਕੁ ਬੈਠੇ ਹੁੰਦੇ ਨੇ ਵਿਧਾਨ ਸਭਾ 'ਚ ਇੱਕ ਪਾਸੇ ਤੇ ਇੱਧਰ ਸੌਆਂ ਬੈਠਾ ਹੁੰਦਾ। ਇਹ ਉਸੇ ਕਰਕੇ ਹੀ ਆ ਵੀ ਜੇ ਇਹਨਾਂ ਨੇ ਵਾਅਦੇ ਕਰੇ ਤੇ ਵਫਾ ਨਹੀਂ ਕਰੇ, ਬੇਵਫਾਈ ਕਰੀ। ਤੇ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕਰੇ, ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਵਾਅਦੇ ਇੱਕ ਸਾਲ 'ਚ ਪੂਰੇ ਕਰੇ ਨੇ। ਹੁਣ ਗੱਲ ਆ ਰਹੀ ਹੈ, ਆਪਾਂ ਵੀ ਕਿਹਾ ਸੀ ਨਸ਼ਾ ਖਤਮ ਕਰਾਂਗੇ। ਅਸੀਂ ਵੀ ਮਾਨ ਸਾਹਿਬ ਨੇ ਕੋਈ ਸਹੁੰ ਨਹੀਂ ਸੀ ਖਾਧੀ ਵੀ ਮੈਂ ਸਹੁੰ ਖਾਨਾ, ਪਰ ਆਪਣਾ ਕੀਤਾ ਵਾਅਦਾ ਪੂਰਾ ਕਰਨ ਲਈ ਅੱਜ ਹਰੇਕ ਵਿਧਾਇਕ, ਹਰੇਕ ਚੇਅਰਮੈਨ, ਮਹਿਲਾ ਵਿੰਗ, ਯੂਥ ਵਿੰਗ, ਸਾਰਿਆਂ ਦੀ ਡਿਊਟੀਆਂ ਲੱਗੀਆਂ ਵੀ ਆਪਣੀ ਆਪਣੀ ਗਲੀ ਮਹੱਲੇ ਜਾ ਕੇ ਲੋਕਾਂ ਨੂੰ ਅਵੇਅਰ ਕਰੋ, ਨਸ਼ੇ ਦੇ ਸਮਗਲਰਾਂ ਨੂੰ ਅੰਦਰ ਕਰਾਓ। ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਦਾ ਨਸ਼ਾ ਛੁਡਾ ਕੇ ਨਵੇਂ ਜੀਵਨ ਜਿਉਣ ਦਾ ਮੌਕਾ ਪ੍ਰਦਾਨ ਕਰੋ।
ਰਾਜਾ ਵੜਿੰਗ ਕਹਿੰਦੇ ਨੇ ਵੀ ਜਿਹੜੇ ਲੋਕ ਗੈਂਗਸਟਰ ਨੇ ਉਹਨਾਂ ਦੇ ਤਾਂ ਪਰਚੇ ਹੁੰਦੇ ਹੁੰਦੇ ਨੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ, ਉਹਨਾਂ ਦੇ ਰਿਸ਼ਤੇਦਾਰਾਂ ਦੇ, ਸਾਰਿਆਂ ਦੇ ਪਰਚੇ ਹੋਣੇ ਚਾਹੀਦੇ।
ਰਾਜਾ ਵੜਿੰਗ ਯਾਰ ਕੁਝ ਵੀ ਕਹਿ ਸਕਦਾ, ਉਹ ਕੁਝ ਵੀ ਕਹੀ ਜਾਵੇ। ਉਹ ਪਹਿਲਾਂ ਤਾਂ ਮੈਂ ਹੁਣ ਕੀ ਕਹਾਂ ਯਾਰ ਭਾਈ, ਉਹ ਆਪਦੇ ਪਹਿਲਾਂ ਸਿਸਟਮ ਠੀਕ ਕਰੇ ਫਿਰ ਕੋਈ ਕਹਿਣ ਜੋਗਾ ਹੋ ਜਾਏ।
ਕਾਟੋ ਕਲੇਸ਼ ਚੱਲਦਾ ਪਿਆ ਅ, ਕਾਂਗਰਸ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਚੰਨੀ ਇੱਕ ਪਾਸੇ ਚੱਲਦੇ ਪਏ ਨੇ, ਰਾਜਾ ਵੜਿੰਗ ਇੱਕ ਪਾਸੇ ਚੱਲਦੇ ਪਏ।
ਕਾਂਗਰਸ ਦਾ ਨਾਂ ਹੀ ਕਾਟੋ ਕਲੇਸ਼ ਹੈ। ਪੰਜ ਦੇ ਸੱਤ ਦੇ ਕਰੀਬ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ ਤੇ ਜਿਹੜਾ ਉਹ ਕਦੇ ਵੀ ਨਹੀਂ ਸਰਕਾਰ ਆਉਣੀ ਉਹਨਾਂ ਦੀ। ਮੁੱਖ ਮੰਤਰੀ ਜਿਵੇਂ ਕਹਿੰਦੇ ਅਸੀਂ ਮੈਨੂੰ ਬਣਾ ਦੇ, ਮੈਨੂੰ ਬਣਾ ਦੇ, ਪਰ ਬਣੂ ਤਾਂ ਤਾਂ ਜੇ ਸਰਕਾਰ ਆਊ।
ਪਰ ਜਿਹਨੂੰ ਪੁੱਛ ਲਓ ਕਹਿੰਦੇ ਮੈਂ ਤਾਂ ਬਣਨਾ ਹੀ ਨਹੀਂਗਾ।
ਮੈਂ ਹੁਣ ਇਹਦੇ ਵਿੱਚ ਕੀ ਕਹਿ ਸਕਦਾ ਯਾਰ ਭਰਾਵਾ ਵੀ ਅਗਲੇ ਦੇ ਮਨ ਦੀ ਸਥਿਤੀ, ਕਿਹੜਾ ਬੰਦਾ ਚਾਹੁੰਦਾ। ਇਹਨਾਂ ਨੂੰ ਪੰਜਾਂ ਨੂੰ ਨੇਮ ਕਰਾ ਲਾ, ਜੇ ਸਾਰੇ ਕਹਿਣਗੇ ਹਾਂ ਮੈਂ ਬਣਨਾ, ਪਰ ਬਣਨਾ ਤਾਂ ਜੇ ਸਰਕਾਰ ਆਊ। ਕੱਲ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਣਾ। ਉਹਦੇ ਪਿੱਛੇ ਕਾਰਨ ਹੈ ਯੁੱਧ ਨਸ਼ੇ ਵਿਰੁੱਧ, ਫ੍ਰੀ ਬਿਜਲੀ, ਹਰ ਗਲੀ ਮਹੱਲੇ ਚੌਰਾਹੇ ਦੇ ਵਿੱਚ ਮੁਹੱਲਾ ਕਲੀਨਿਕ ਨੇ, ਬੱਚੇ ਫ੍ਰੀ ਸਕੂਲਾਂ ਦੇ ਵਿੱਚ ਚੰਗਿਆਂ 'ਚ ਪੜ੍ਹਦੇ ਨੇ, ਸਕੂਲ ਆਫ ਐਮੀਨੈਂਸ ਪੜ੍ਹੇ ਨੇ, ਮਹਿਲਾਵਾਂ ਨੂੰ ਫ੍ਰੀ ਯਾਤਰਾ ਨੇ, ਤੀਰਥ ਯਾਤਰਾ ਸ਼ੁਰੂ ਹੋਈਆਂ। ਮੈਂ ਸਮਝਦਾ ਵੀ ਐਡਾ ਵੱਡਾ ਪਰਉਪਕਾਰ ਜਾਂ ਪੰਜਾਬ ਦੀ ਜਨਤਾ ਦਾ ਅਗਰ ਕਿਸੇ ਨੇ ਸੋਚਿਆ ਤਾਂ ਉਹ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ ਵਿੱਚ ਜਿਹੜਾ ਪੰਜਾਬ ਦਾ ਜਿਹੜਾ ਯੁੱਗ ਪਲਟਣ ਦਾ ਯਤਨ ਕਰਿਆ।
ਅੱਜ ਦੀ ਤਰੀਕ ਦੇ ਮੈਂ ਆਖਰੀ ਸਵਾਲ ਦੇਵਾਂਗਾ, ਅੱਜ ਦੀ ਤਰੀਕ ਦੇ ਵਿੱਚ ਅਕਾਲੀ ਦਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਆਪਣੇ ਹਲਕੇ ਚ ਲਾ ਲਓ ਚਾਹੇ ਪਾਰਟੀ ਦੇ ਸਿਰ ਤੇ ਲਾ ਲਓ।
ਦੇਖੋ, ਮੈਂ ਜਿਹੜੇ ਗੁਰੂ ਨੂੰ ਮੰਨਦਾ ਉਹਨੇ ਇਹੀ ਸਿਖਾਇਆ ਵੀ ਨਿੰਦਿਆ ਭਲੀ ਕਿਸੇ ਕੀ ਨਹੀਂ ਮਨਮੁਖ ਨਿਤ ਕਰੇ। ਸਾਡਾ ਕੰਮ ਹੈ ਸੇਵਾ ਕਰਨੀ। ਇਹ ਦੇਖਣਾ ਜਨਤਾ ਨੇ ਆ ਵੀ ਕਿਹਨੂੰ ਕੀ ਜਿਹੜਾ ਸਿਲਾ ਦੇਣਾ, ਕਿਸੇ ਦਾ ਮਾਣ ਸਨਮਾਨ ਕਰਨਾ ਜਾਂ ਕਿਸੇ ਨੂੰ ਦਰਕਾਰਨਾ, ਇਹ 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 ਪੰਜਾਬ ਦੀ ਜਨਤਾ ਨੇ ਦੇਖਣਾ।
ਸੋ ਇਹ ਸਨ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਕਿਹਾ ਅਸੀਂ ਸਾਡਾ ਕੰਮ ਹੈ ਸਿਰਫ ਸੇਵਾ ਕਰਨਾ। ਹਾਂ ਸਿੱਧੂ ਸਾਹਿਬ, ਸਤਾਈ ਦੇ ਵਿੱਚ ਸਤਾਈ ਦੀ ਰਿਪੀਟ ਹੋਊਗੀ, ਕਰੋਗੇ ਰਿਪੀਟ?
ਹਾਂਜੀ, ਵੀ ਸ਼ੱਕ ਹੈ ਤੁਹਾਨੂੰ?
ਤੁਸੀਂ ਮੀਡੀਆ ਤੀਸਰਾ ਸਤੰਭ ਹੈ, ਮੀਡੀਆ ਕੱਲੀ ਕੱਲੀ ਚੀਜ਼ ਨੂੰ ਜ਼ਮੀਨੀ ਪੱਧਰ ਤੋਂ ਸਾਰੀ ਜਾਣਕਾਰੀ ਰੱਖਦਾ। ਤੁਹਾਨੂੰ ਸਾਰਾ ਹੀ ਪਤਾ ਵੀ ਪੰਜਾਬ ਦੀ ਜਨਤਾ ਕੀ ਚਾਹੁੰਦੀ ਹੈ। ਤੇ ਮੈਂ ਸਮਝਦਾ ਵੀ ਤੁਸੀਂ ਅੱਜ ਵੀ ਸਰਵੇ ਕਰਾ ਲਓ, ਨੱਬੇ ਪਰਸੈਂਟ ਲੋਕ ਇਹ ਕਹਿਣਗੇ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਜਿਹੜਾ ਦੁਬਾਰਾ ਸੱਤਾ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਇੱਕੋ ਇੱਕ ਪਾਰਟੀ ਹੈ ਜਿਹੜੇ ਪੰਜਾਬ ਦੇ ਦਰਦ ਨੂੰ ਸਮਝਿਆ ਤੇ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਯਤਨ ਕਰਿਆ।
ਸੋ ਇਹ ਸਨ ਆ- ਆ- ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਕਿਹਾ ਵੀ ਸਤਾਈ ਦੇ ਵਿੱਚ ਰਿਪੀਟ ਕਰਾਂਗੇ, ਕਿਉਂਕਿ ਅ, ਜਿਹੜੇ ਕੰਮ ਸਰਕਾਰ ਆਮ ਆਦਮੀ ਪਾਰਟੀ ਦੀ ਕਰ ਰਹੀ ਆ, ਉਹ ਹਾਲੇ ਤੱਕ ਕਿਸੇ ਨੇ ਕੀਤੇ ਨਹੀਂ। ਹੁਣ ਦੇਖਣਾ ਹੋਵੇਗਾ ਕਿ ਇਹ ਸਤਾਈ ਦੇ ਵਿੱਚ ਰਿਪੀਟ ਕਰਦੇ ਨੇ ਜਾਂ ਨਹੀਂ ਕਰਦੇ, ਉਹਨਾਂ ਨੂੰ ਸਮਝ ਦੱਸੇਗਾ। ਤੁਸੀਂ ਜੁੜੇ ਰਹੋ The City Headlines ਨਾਲ। ਮੈਂ ਅਮਨੀਤ ਸਿੰਘ, ਕੈਮਰਾਮੈਨ ਸਾਗਰ ਦੇ ਨਾਲ, ਲੁਧਿਆਣਾ।